ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਅਸੀਂ ਸਰ ਉਹਨਾਂ ਨੂੰ ਐਕਸ ਯੂ ਵੀ ਡਿਲੀਵਰ ਕਰਨ ਲੱਗੇ ਸੀਗੇ ਤੇ ਸਰ ਉਹਨਾਂ ਨੂੰ ਪੁੱਛਦੇ ਆ। ਇਹ ਸਰ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਹਾਂ।
ਹਾਂਜੀ।
ਪਹਿਲੇ ਵਾਰ ਵੀਡੀਓ ਦੇਖਿਆ।
ਹਾਂਜੀ।
ਵੀਡੀਓ ਦੇਖੇ, ਜੱਸੀ ਬਾਜੀ ਵੀਡੀਓ ਦੇਖਿਆ, ਵੀਡੀਓ ਦੇਖਣੇ ਮੈਨੂੰ ਕਾਫੀ ਗਾੜੀ ਪਸੰਦ ਆਈ। ਫਿਰ ਮੈਂ ਆਏ ਤੁਹਾਡੇ ਕੋਲ।
ਅੱਛਾ ਜੀ।
ਤੁਹਾਡੇ ਨਾਲ ਗੱਲਬਾਤ ਹੋਈ, ਗਾੜੀ ਦੇਖਿਆ।
ਠੀਕ ਹੈ ਜੀ।
ਔਰ ਫਸਟ ਟਾਈਮ 'ਚ ਗਾੜੀ ਸਿਲੈਕਟ ਹੋ ਗਈ। ਅੱਜ ਤੁਸੀਂ ਡਿਲੀਵਰੀ ਕਰਨੇ ਜਬ ਲੈਣੇ ਆਏ ਸੀ, ਪਾਜੀ ਸੀਗੇ ਖੜੇ।
ਅੱਛਾ ਜੀ।
ਜੱਸਾ ਪਾਜੀ ਖੜੇ ਸੀਗੇ। ਇਹਨਾਂ ਮਿਲ ਕੇ ਕਾਫੀ ਖੁਸ਼ੀ ਹੋਈ।
ਹਾਂਜੀ, ਹਾਂਜੀ। ਠੀਕ ਹੈ ਜੀ।
ਵੀਡੀਓ ਤੁਸੀਂ ਬਣਾਈ ਚਲੋ, ਬਾਕੀ ਵੀ ਔਰ
ਠੀਕ ਹੈ, thank you sir. ਤੇ ਕੋਈ ਕਾਰ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ ਲੱਗੀ?
ਕੋਈ ਕਮੀ ਪੇਸ਼ੀ ਨਹੀਂ, ਜੋ ਦੇਖਿਆ ਸੀਗਾ ਵਹੀ ਸੀਗਾ।
ਤੇ ਕੋਈ ਟਾਈਮ ਤਾਂ ਨਹੀਂ ਲੱਗਾ ਡੀਲ ਨੂੰ ਜ਼ਿਆਦਾ?
ਨਹੀਂ, ਬਸ ਇੱਕ ਦਿਨ।
ਅੱਛਾ ਅੱਛਾ, ਚਲੋ ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ, ਕੰਗ੍ਰੈਚੁਲੇਸ਼ਨ ਜੀ, ਕੰਗ੍ਰੈਚੁਲੇਸ਼ਨ।
ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਆ ਗਿਆ ਆਪਾਂ Raj car bazar Phagwara ਸ਼ਹਿਰ। ਗੱਡੀਆਂ ਦਿਖਾ ਦੇ ਮਿੱਤਰਾ ਕੈਮਰਾ ਘੁਮਾ ਕੇ, ਹਰ ਇੱਕ ਡਿਮਾਂਡ ਪੂਰੀ ਕਰ ਦਾਂਗੇ ਤੁਹਾਡੀ, ਬਹੁਤ ਘੈਂਟ ਗੱਡੀਆਂ ਨੇ। ਤੇ ਰਾਜ ਬਾਈ ਆਪਣੇ ਨਾਲ ਆ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ। ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਿਹਤਾਂ ਠੀਕ ਨੇ?
ਬਿਲਕੁਲ ਠੀਕ ਹੈ ਜੀ।
ਤੇ ਬਾਈ, ਪਿਛਲੀ ਵੀਡੀਓ ਦਾ ਰਿਸਪੌਂਸ ਕਿੱਦਾਂ ਰਿਹਾ ਆਪਣਾ?
ਮੈਂ ਕਿਹਾ ਪਿਛਲੀ ਵੀਡੀਓ ਦਾ ਰਿਸਪੌਂਸ ਇੰਨਾ ਵਧੀਆ ਆਇਆ ਭਾਜੀ ਉਹਨਾਂ ਦੇ ਆਪਣੀਆਂ, ਯਾਨੀ ਕਿ ਵਧੀਆ ਨਿੱਘਾ ਰਿਸਪੌਂਸ ਕਰਕੇ ਹੀ ਭਾਜੀ ਉਹਨਾਂ ਨੂੰ ਦੁਬਾਰਾ ਸਪੈਸ਼ਲ ਕਾਲ ਕੀਤੀ ਹੈ ਵੀ ਇੱਕ ਵਾਰੀ ਫੇਰ ਆਓ ਤੇ ਵੀਡੀਓ ਬਣਾਓ ਜੀ।
ਠੀਕ ਹੈ ਵੀਰੇ।
ਹਾਂਜੀ।
ਇਸ ਵਾਰ ਵੀ ਰੱਬ ਸੁੱਖ ਰੱਖੇ, ਵਧੀਆ ਆਵੇ ਰਿਸਪੌਂਸ।
ਮੈਂ ਤਾਂ ਬਾਕੀਆਂ ਨੂੰ ਵੀ ਕਹਿਣਾ ਚਾਹੂੰਗਾ ਵੀ ਵੱਧ ਤੋਂ ਵੱਧ ਭਾਜੀ ਉਹਨਾਂ ਨੂੰ ਰਿਸਪੌਂਸ ਦਿਓ ਤੇ ਵਧੀਆ ਰਿਸਪੌਂਸ ਆ ਭਾਜੀ ਦਾ।
Thank you ਵੀਰੇ। ਤੇ ਬਾਈ, ਸਵਿਫਟ ਖੜੀ ਹੈ, ਇੱਥੋਂ ਕਰ ਰਹੀ ਹੈ ਸਟਾਰਟ ਆਪਾਂ?
ਹਾਂਜੀ ਹਾਂਜੀ।
ਦੱਸਿਓ ਵੀ।
ਇਹ ਸਵਿਫਟ ਹੈਗੀ ਜੀ ਦੋ ਹਜ਼ਾਰ ਵੀਹ ਮਾਡਲ, ਪੈਟਰੋਲ ਦੇ ਵਿੱਚ ਹੈ ਜੀ।
ਜੀ।
ਇਹ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਦੋ ਹਜ਼ਾਰ ਵੀਹ ਮਾਡਲ, ਇਹ ਵੇਰੀਐਂਟ ਕਿਹੜਾ ਇਹਦਾ?
ਇਹ ਵੇਰੀਐਂਟ L X I ਹੈ ਜੀ।
L X I petrol ਦੀ ਕਾਰ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਚੱਲੀ ਕਿੰਨੀ ਕੁ ਹੈ?
ਇਹ ਪੰਜਾਹ ਹਜ਼ਾਰ ਦੇ ਕਰੀਬ ਚੱਲੀ ਹੈ।
ਪੰਜਾਹ ਹਜ਼ਾਰ ਦੇ ਕਰੀਬ ਚੱਲੀ ਹੈ। ਤੇ ਫਿਰ ਆਪਣਾ ਰੇਟ ਇਹਦਾ?
ਰੇਟ ਇਹਦੀ ਸਵਾ ਪੰਜ ਲੱਖ ਡਿਮਾਂਡ ਕਰਦੇ ਆ ਜੀ ਅਸੀਂ।
ਠੀਕ ਹੈ।
ਤੇ ਪੰਜ ਲੱਖ ਰੁਪਏ ਦੀ ਕਾਰ ਦੇ ਦੇਵਾਂਗੇ ਜੀ।
ਤੇ ਡਾਊਨ ਪੇਮੈਂਟ?
ਡਾਊਨ ਪੇਮੈਂਟ ਤਾਂ ਇਹਦਾ ਜੀ ਸੱਠ ਸੱਤਰ ਹਜ਼ਾਰ ਰੁਪਏ ਨਾਲ ਵੀ ਸਰ ਜਾਏਗਾ।
ਸਰ ਜੂਗਾ?
ਹਾਂਜੀ ਹਾਂਜੀ।
ਲਓ ਮਿੱਤਰੋ, ਸੱਠ ਸੱਤਰ ਹਜ਼ਾਰ ਲਿਆਓ ਤੇ ਸਵਿਫਟ ਦੇ ਮਾਲਕ ਬਣਾ ਦਾਂਗੇ ਤੁਹਾਨੂੰ। ਤੇ ਅੱਗੇ ਆਈ ਟੈਨ ਖੜੀ ਹੈ ਜੀ।
ਆਈ ਟੈਨ ਗ੍ਰੈਂਡ ਸਪੋਰਟਸ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ, ਸੈਕੰਡ ਓਨਰ ਦੀ ਕਾਰ ਹੈ ਜੀ।
ਠੀਕ ਹੈ। ਜੀ।
ਪੰਜਾਹ ਹਜ਼ਾਰ ਚੱਲੀ ਹੈ ਸਿਰਫ ਇਹ ਵੀ ਕਾਰ।
ਠੀਕ ਹੈ।
ਤੇ ਕਾਰ ਵੀ ਆਲ ਓਰੀਜਨਲ ਹੈ ਜੀ ਤਕਰੀਬਨ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਪੰਜਾਹ ਹਜ਼ਾਰ ਚੱਲੀ ਆ ਬਾਈ ਜੀ, ਕੰਡੀਸ਼ਨ ਚੈੱਕ ਕਰੋ, ਸਾਫ ਸੁਥਰੀ ਕਾਰ ਹੈ, ਬਹੁਤ ਸੋਹਣੀ ਕਾਰ ਹੈ ਗ੍ਰੇ ਕਲਰ ਦੇ ਵਿੱਚ। ਤੇ ਵੀਰੇ, ਇਹਦਾ ਰੇਟ?
ਇਹਦੀ ਡਿਮਾਂਡ ਹੈਗੀ ਜੀ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ।
ਠੀਕ ਹੈ।
ਤੇ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਲਾਸਟ ਦੇ ਦੇਵਾਂਗੇ।
ਪੈਂਹਠ ਹਜ਼ਾਰ ਡਾਊਨ ਪੇਮੈਂਟ ਨਾਲ ਚੱਲ ਜੂਗਾ?
ਚੱਲ ਜਾਏਗਾ ਜੀ, ਬਿਲਕੁਲ ਚੱਲ ਜਾਏਗਾ।
ਤਿੰਨ ਲੱਖ ਦਾ ਲੋਨ ਹੋ ਜੂ, ਪੈਂਹਠ ਹਜ਼ਾਰ ਡਾਊਨ ਪੇਮੈਂਟ ਲੈ ਆਇਓ। ਤੇ ਅੱਗੇ ਬਾਈ ਜੀ, ਨਵੀਂ ਸ਼ੇਪ ਵਾਲੀ ਡਿਜ਼ਾਇਰ ਕਾਰ ਖੜੀ ਹੈ।
ਡਿਜ਼ਾਇਰ ਦੋ ਹਜ਼ਾਰ ਸਤਾਰਾਂ ਮਾਡਲ, ਇਹ ਟੌਪ ਮਾਡਲ ਹੈ ਜੀ, ਡੀਜ਼ਲ ਦੇ ਵਿੱਚ Z D I plus।
ਠੀਕ ਹੈ, ਪੁਸ਼ ਬਟਨ ਵਾਲੀ।
ਪੁਸ਼ ਬਟਨ ਵਾਲੀ ਜੀ।
ਠੀਕ ਹੈ ਵੀਰੇ।
ਤੇ ਓਨਲੀ ਪੈਂਹਠ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੈ ਜੀ ਇਹ।
ਠੀਕ ਹੈ।
ਤੇ ਡਿਮਾਂਡ ਆਪਾਂ ਇਹਦੀ ਸਵਾ ਛੇ ਲੱਖ ਰੁਪਈਆ ਕਰਦੇ ਆ ਤੇ ਛੇ ਲੱਖ ਦਸ ਹਜ਼ਾਰ ਰੁਪਏ ਦੇ ਕਰੀਬ ਕਰੀਬ ਕਾਰ ਦੇ ਦੇਵਾਂਗੇ ਤੁਹਾਨੂੰ।
ਹੂੰ
ਟੌਪ ਮਾਡਲ ਆ, ਕੰਪਨੀ ਵਾਲੇ ਅਲੋਏ ਲੱਗੇ ਹੋਏ ਆ, push button।
Z D I plus, ਸਾਰਿਆਂ ਨਾਲੋਂ ਟੌਪ ਮਾਡਲ ਬਾਈ ਜੀ, ਪੁਸ਼ ਬਟਨ ਸਟਾਰਟ ਵਾਲੀ ਤੇ ਕੰਪਨੀ ਦੇ ਅਲਾਏ ਆਉਂਦੇ ਆ ਇਹਦੇ ਵਿੱਚ। ਬਹੁਤ ਸੋਹਣੀ ਕਾਰ ਹੈ, ਛੇ ਲੱਖ ਦਸ ਹਜ਼ਾਰ ਦੀ ਮਿਲ ਜੂ।
ਤੇ ਲੱਖ ਰੁਪਏ ਠੀਕ ਹੈ ਵੀਰੇ, ਲੱਖ ਰੁਪਇਆ ਲੈ ਆਇਓ ਬਾਈ ਜੀ।
ਲੱਖ ਰੁਪਏ ਡਾਊਨ ਪੇਮੈਂਟ ਨਾਲ ਸਰ ਜਾਏਗਾ ਜੀ ਇਹਦਾ।
ਅੱਗੇ ਫੇਰ ਡਿਜ਼ਾਇਰ ਕਾਰ ਆ।
ਅੱਗੇ ਡਿਜ਼ਾਇਰ ਪੈਟਰੋਲ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਔਰ ਸਿਰਫ ਬਾਈ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਮਾਡਲ ਇੱਕੀ ਆ, ਚੱਲੀ ਬਾਈ ਹਜ਼ਾਰ, ਪੂਰੇ ਕੰਪਨੀ ਰਿਕਾਰਡ ਨਾਲ।
ਪੂਰੇ ਕੰਪਨੀ ਰਿਕਾਰਡ ਨਾਲ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਇਹ ਵੇਰੀਐਂਟ ਕਿਹੜਾ ਇਹਦਾ?
ਵੇਰੀਐਂਟ ਇਹਦਾ ਜੀ V X I ਹੈ ਜੀ।
V X I ਕਾਰ ਆ। ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ ਜੀ, ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੀਟ ਕਵਰ ਜਮਾਂ ਨਵੇਂ, ਸਾਫ ਸੁਥਰਾ ਇੰਟੀਰੀਅਰ ਆ। ਤੇ ਵੀਰੇ, ਇਹਦਾ ਕੀ ਰੇਟ ਆਪਣਾ?
ਇਹਦਾ ਵੀ ਸਵਾ ਛੇ ਲੱਖ ਰੁਪਈਆ ਰੇਟ ਹੈ ਜੀ।
ਹੂੰ
ਇਹ ਵੀ ਛੇ ਲੱਖ ਦਸ ਹਜ਼ਾਰ ਰੁਪਏ ਦੀ ਦੇ ਦੇਵਾਂਗੇ ਆਪਾਂ ਲਾਸਟ।
ਤੇ ਸੇਮ ਲੱਖ ਰੁਪਈਆ ਦੇ ਵਾਸਤੇ ਲੈ ਕੇ ਠੀਕ ਹੈ ਵੀਰੇ, ਆਰਮੀ ਮੈਨ ਦੀ ਗੱਡੀ ਹੈ?
ਹਾਂਜੀ, ਸੇਮ ਲੱਖ ਰੁਪਈਆ ਦੇ ਵਾਸਤੇ। ਆਰਮੀ ਮੈਨ ਦੀ, ਰਿਟਾਇਰ ਹੈ।
ਤੇ ਫੌਜੀ ਦਾ ਬਹੁਤ ਧਿਆਨ ਨਾਲ ਚਲਾਉਂਦੇ ਹੁੰਦੇ ਨੇ। ਬਹੁਤ ਸਾਫ ਸੁਥਰੀ ਕਾਰ ਆ ਬਾਈ।
ਹਾਂਜੀ।
ਜਿਹੜੇ ਵੀਰ ਨੂੰ ਚਾਹੀਦੀ ਆ, ਲੈ ਜਿਓ। ਤੇ ਦੱਸਿਓ ਵੀਰੇ ਇਹਦੇ ਬਾਰੇ।
ਅੱਗੇ ਜੀ ਦੋ ਹਜ਼ਾਰ ਪੰਦਰਾਂ ਮਾਡਲ K ਦਸ V X I ਆ ਸਤਵੰਜਾ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਜੀ। ਠੀਕ ਹੈ।
ਇਹ- ਇਹਦੀ ਡਿਮਾਂਡ ਵੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਵਾ ਜੀ।
ਦੋ ਲੱਖ ਪੈਂਹਠ ਹਜ਼ਾਰ?
ਹਾਂਜੀ।
ਤੇ ਦੇ ਕਿੰਨੇ ਦੇਣੀ ਆਪਾਂ?
ਢਾਈ ਲੱਖ ਰੁਪਏ ਦੀ ਆਪਾਂ ਯੈਸ ਨੋ ਦੇ ਦੇਣੀ ਆ। ਸੀਟ ਕਵਰ ਵਧੀਆ ਲੱਗੇ ਹੋਏ ਆ ਇਹਨੂੰ ਜੀ।
ਸਾਫ ਸੁਥਰੀ ਕਾਰ ਆ, ਮੈਨੂੰ ਲੱਗਦਾ ਪੰਜਾਹ ਹਜ਼ਾਰ ਡਾਊਨ ਪੇਮੈਂਟ ਨਾਲ ਚੱਲ ਜੂਗਾ।
ਹਾਂਜੀ ਹਾਂਜੀ, ਪੰਜਾਹ ਹਜ਼ਾਰ ਨਾਲ ਚੱਲ ਪਏਗਾ। ਇਹਦੇ ਵਿੱਚ ਪਿੱਛੇ ਕੰਪਨੀ ਦਾ ਸਿਸਟਮ ਵੀ ਲੱਗਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ ਵੀਰੇ।
ਦੇਖੋ ਤੁਸੀਂ, ਆਪਣਾ ਬੰਦੇ ਨੇ ਸਿਸਟਮ ਐਕਸਟਰਾ ਲਗਵਾਇਆ ਹੋਇਆ ਵਾ।
ਕੀ ਬਾਤ ਹੈ।
ਕੈਨਵੁੱਡ ਦਾ, ਇਹ ਨਾਲ ਹੀ ਦੇ ਦੇਣਾ ਜੀ ਆਪਾਂ।
ਅੱਛਾ, ਇਦਾਂ ਹੀ ਦੇ ਦੇਣਾ।
ਹਾਂਜੀ।
ਲਓ ਮਿੱਤਰੋ, ਜਿਹੜੇ ਵੀਰ ਨੂੰ ਗਾਣੇ ਗੂਣੇ ਸੁਣਨ ਦਾ ਸ਼ੌਂਕ ਆ, ਬੇਸ ਬੂਸ ਹੋਣੀ ਚਾਹੀਦੀ ਹੈ ਗੱਡੀ ਦੇ ਵਿੱਚ, ਤਾਂ ਤੁਹਾਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ, ਕੰਪਲੀਟ ਕਾਰ ਮਿਲ ਜੂਗੀ ਢਾਈ ਲੱਖ ਦੀ, ਪੰਜਾਹ ਹਜ਼ਾਰ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ।
ਬਾਕੀ ਲੋਨ।
ਤੇ ਅੱਗੇ ਕਾਲੇ ਰੰਗ ਦੀ K ਦਸ ਖੜੀ ਆ ਬਈ। ਕਾਲੇ ਰੰਗ ਦੀ K ਦਸ ਵੀ ਬਹੁਤ ਔਖੀ ਮਿਲਦੀ ਹੈ।
ਬਹੁਤ ਔਖੀ ਹੈ ਤੇ ਬਹੁਤ ਇੱਕ ਘੱਟ ਚੱਲੀ ਕਾਰ ਹੈ ਜੀ ਇਹ।
ਅੱਛਾ।
ਦੋ ਹਜ਼ਾਰ ਤੇਰਾਂ ਮਾਡਲ K ਦਸ V X I model ਹੈ ਜੀ।
ਠੀਕ ਹੈ ਵੀਰੇ।
ਪੈਂਤੀ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੈ।
ਹੂੰ
ਓਨਲੀ ਪੈਂਤੀ ਹਜ਼ਾਰ, ਜੈਨੂਇਨ ਕੰਪਨੀ ਰਿਕਾਰਡ ਦੇ ਨਾਲ ਚੱਲੀ ਹੈ ਜੀ।
ਠੀਕ ਹੈ ਵੀਰੇ।
ਸੀਟ ਕਵਰ ਐਕਸਟਰਾ ਲੱਗੇ ਹੋਏ ਨੇ ਇਹਨੂੰ।
ਤੇ ਗੱਡੀ ਦੀ ਬਈ ਨੇੜੇ ਕਰਕੇ ਦਿਖਾ, ਗੱਡੀ ਦੀ ਸ਼ਾਈਨ ਬਹੁਤ ਆ, ਜਿੱਦਾਂ ਰੇਤਾ ਪਿਆ ਹੋਇਆ।
ਕਾਰ ਆਲ ਓਰੀਜਨਲ ਹੈ ਜੀ ਹਾਲੇ ਤੱਕ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਬਹੁਤ ਸੰਭਾਲ ਰੱਖੀ ਲੱਗਦੀ ਆ ਬੰਦੇ ਨੇ।
ਹਾਂਜੀ ਹਾਂਜੀ।
ਕਰੋ ਜੀ ਚੈੱਕ ਗੱਡੀ। ਅੱਛਾ, ਇਹਦਾ ਕੀ ਰੇਟ ਆ ਵੀਰੇ?
ਇਹਦਾ ਸਰ ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਹੂੰ
ਤੇ ਇਹ ਵੀ ਢਾਈ ਲੱਖ ਰੁਪਏ ਦੀ ਆਪਾਂ ਕਾਰ ਦੇ ਦੇਵਾਂਗੇ ਤੁਹਾਨੂੰ ਜੀ।
ਅੱਛਾ, ਤੇਰਾਂ ਮਾਡਲ ਆ। ਇਹਦੇ ਤੇ ਕਿੰਨੇ ਦਾ ਲੋਨ ਹੋ ਜਾਊਗਾ?
ਇੱਥੇ ਵੀ ਪੰਜਾਹ ਹਜ਼ਾਰ ਦੇ ਕੇ ਜੀ ਹੋ ਜਾਏਗਾ ਲੋਨ।
ਅੱਛਾ, ਪੰਜਾਹ ਹਜ਼ਾਰ ਨਾਲ ਚੱਲ ਜੂਗਾ?
ਚੱਲ ਜਾਏਗਾ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਆਲਟੋ ਕਾਰ।
ਆਲਟੋ ਦੋ ਹਜ਼ਾਰ ਬਾਰਾਂ ਮਾਡਲ।
ਹੂੰ
ਦੋ ਹਜ਼ਾਰ ਬਾਰਾਂ L X I ਹੈ ਜੀ।
ਜੀ।
ਇਹ ਵੀ ਇਕੱਤੀ ਹਜ਼ਾਰ ਜੈਨੂਇਨ ਕੰਪਨੀ ਰਿਕਾਰਡ ਨਾਲ ਚੱਲੀ ਹੈ ਜੀ।
ਕੀ ਬਾਤ ਹੈ।
ਸ਼ਾਇਦ ਇਹਦੇ ਦੋ ਟਾਇਰ ਹਲੇ ਤੱਕ ਨਾਲ ਦੇ ਹੀ ਹੋਣ।
ਅੱਛਾ।
ਹਾਂਜੀ ਹਾਂਜੀ।
ਇਕੱਤੀ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਆ, L X I power steering ਵਾਲੀ ਆਲਟੋ ਕਾਰ। ਐਕਸਟਰਾ ਲਾਈਟ ਟਾਇਰ ਪਏ ਨੇ ਕ੍ਰੋਮ ਵਾਲੇ ਬਾਈ, ਬਹੁਤ ਸੋਹਣੇ ਲੱਗ ਰਹੇ ਆ।
ਐਕਸਟਰਾ ਸੀਟ ਕਵਰ ਵੀ ਪਏ ਹੋਏ।
ਸੀਟ ਕਵਰ ਵੀ ਨਵੇਂ।
ਹਾਂਜੀ।
ਤੇ ਸਾਫ ਸੁਥਰੀ ਕਾਰ ਹੈ। ਇਹਦਾ ਵੀਰੇ ਰੇਟ?
ਇਹਦਾ ਵੀ ਡਿਮਾਂਡ ਤੇ ਇਹਦੀ ਵੀ ਢਾਈ ਲੱਖ ਰੁਪਈਆ ਵਾ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇ ਦੇਵਾਂਗੇ ਜੀ ਆਪਾਂ।
ਹੂੰ ਦੋ ਲੱਖ ਪੈਂਤੀ ਹਜ਼ਾਰ ਦੀ।
ਇਹ ਘੱਟ ਚੱਲੀਆਂ ਕਾਰਾਂ ਨੇ, ਇਸ ਕਰਕੇ ਯਾਨੀ ਕਿ ਯੂਨੀਕ ਕਾਰਾਂ ਘੱਟ ਮਿਲਦੀਆਂ ਇਹ।
ਹੂੰ ਬਿਲਕੁਲ ਬਾਈ, ਆਲਟੋ ਦੀ ਡਿਮਾਂਡ ਆਲਟੋ ਦਾ ਕੰਮ ਹੀ ਇਹ ਆ, ਜਿੰਨ- ਇੰਨੇ ਦੀ ਇਸ ਮੇਲਾ ਨਿੱਕ ਆਉਂਦੀ ਸੀ ਉਦੋਂ ਸਟਾਰਟ ਹੋਈ ਸੀ ਨਾ।
ਉਦੋਂ ਹੀ ਆਉਂਦੀ ਸੀ ਜੀ ਇਹ।
ਹਾਂ।
ਤਿੰਨ ਸਾਲਾਂ ਤੋਂ ਇਹਨਾਂ ਦਾ ਇੱਕੋ ਹੀ ਰੇਟ ਰਿਹਾ ਵਾ, ਅੱਜ ਤੱਕ ਨਹੀਂ ਘਟਿਆ ਔਰ ਆਉਣ ਵਾਲੇ ਦੋ ਸਾਲਾਂ 'ਚ ਵੀ ਨਹੀਂ ਘਟਣਾ ਹੈਗਾ।
ਬਿਲਕੁਲ। ਨਹੀਂ ਘਟਣਾ ਹੈਗਾ, ਵਾਕਈ ਨਹੀਂ ਘਟਣਾ।
ਹਾਂਜੀ।
ਤੇ ਅੱਗੇ ਬਾਈ ਜੀ ਤੁਹਾਡੇ ਵਾਸਤੇ ਇਸੂਜ਼ੂ ਦਾ ਪਿੱਕਾ ਲਿਆ ਏ ਆਪਾਂ।
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਡੀ ਮੈਕਸ ਦਾ ਵਾ ਜੀ, ਦੋ ਹਜ਼ਾਰ ਛੱਬੀ ਤੱਕ ਇਹਦੇ ਸਾਰੇ ਆਲ ਟੈਕਸ ਪਾਸ ਹੈ ਜੀ।
ਹੂੰ। ਠੀਕ ਹੈ, ਕਮਰਸ਼ੀਅਲ ਨੰਬਰ ਆ?
ਕਮਰਸ਼ੀਅਲ ਨੰਬਰ ਹੈ ਜੀ।
ਛੱਬੀ ਤੱਕ ਟੈਕਸ ਪਾਸ ਆ, ਮਾਡਲ ਸਤਾਰਾਂ, ਚੱਲਿਆ ਕਿੰਨਾ ਕੁ ਵੀਰੇ?
ਇਹ ਚੱਲਿਆ ਪਚਾਨਵੇਂ ਹਜ਼ਾਰ ਹੈ ਜੀ।
ਦੇ ਮਿੱਤਰਾ, ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਲਓ ਜੀ, ਅੰਦਰੋਂ ਚੈੱਕ ਕਰੋ ਕੰਡੀਸ਼ਨ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਹੈ। ਤੇ ਵੀਰੇ, ਇਹਦਾ ਕੀ ਰੇਟ ਹੈ ਫਿਰ?
ਇਹ ਤੁਹਾਨੂੰ ਬਹੁਤ ਵਾਜਬ ਜਿਹੇ ਰੇਟ 'ਚ ਦੇ ਦੇਵਾਂਗੇ ਆਪਾਂ।
ਹੂੰ
ਵੈਸੇ ਤਾਂ ਡਿਮਾਂਡ ਇਹਦੀ ਛੇ ਲੱਖ ਨੱਬੇ ਹਜ਼ਾਰ ਆ।
ਠੀਕ ਹੈ ਵੀਰੇ।
ਤੁਹਾਨੂੰ ਇੱਕੋ ਹੀ ਰੇਟ ਜੀ, ਸਾਢੇ ਛੇ ਲੱਖ ਰੁਪਏ ਦਾ ਅਸੀਂ ਲਾਸਟ ਦੇ ਦੇਵਾਂਗੇ ਜੀ।
ਲਓ ਜੀ, ਸਾਢੇ ਛੇ ਲੱਖ ਦਾ ਪਿੱਕਾ ਮਿਲ ਜੂ ਬਾਈ ਜੀ, ਨਾਲ ਦਾ ਪੰਜ ਬੰਦੇ ਬਹਿੰਦੇ ਇਹਦੇ ਵਿੱਚ, ਨਾਲੇ ਸਮਾਨ ਸਮੂਨ ਜਿੰਨਾ ਮਰਜ਼ੀ ਲੱਦ ਲਓ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ।
ਹਾਂਜੀ।
ਉਹਦਾ ਜਾਨ ਵੀ ਬਹੁਤ ਆ ਗੱਡੀ ਦੇ ਵਿੱਚ।
ਹਾਂਜੀ।
ਤੇ ਇਹਦੇ ਤੇ ਲੋਨ ਕਿੰਨੇ ਕੁ ਦਾ ਕਰਾ ਦੋਗੇ?
ਇਹਦੇ ਤੇ ਵੀ ਸਾਢੇ ਚਾਰ ਲੱਖ ਦਾ ਤਾਂ ਲੋਨ ਕਰਾ ਦੇਵਾਂਗੇ ਜੀ।
ਸਾਢੇ ਚਾਰ ਲੱਖ ਦਾ?
ਬਿਲਕੁਲ ਜੀ।
ਮਗਰ ਰਹਿ ਗਿਆ ਦੋ ਲੱਖ ਰੁਪਏ।
ਦੋ ਲੱਖ ਰੁਪਏ ਰਹਿ
ਦੋ ਲੱਖ ਰੁਪਇਆ ਡਾਊਨ ਪੇਮੈਂਟ ਦਾ ਲੈ ਆਓ ਬਾਈ। ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਆਈ ਟਵੰਟੀ ਕਾਰ, ਦੱਸਿਓ ਵੀਰੇ ਇਹਦੇ ਬਾਰੇ।
ਇਹਦੀ ਆਈ ਟਵੰਟੀ ਦੋ ਹਜ਼ਾਰ ਸੋਲਾਂ ਮਾਡਲ ਆ ਡੀਜ਼ਲ ਦੇ ਵਿੱਚ ਆ, ਸੈਕੰਡ ਓਨਰ ਕਾਰ ਹੈ ਜੀ।
ਜੀ। ਠੀਕ ਹੈ।
ਤੇ ਅਲੋਏ ਟਾਇਰ ਇਹਨੂੰ ਪਲਾਟੀ ਦੇ ਨਵੇਂ ਲੱਗੇ ਹੋਏ ਆ, ਬ੍ਰੈਂਡ ਨਿਊ ਸੀਟ ਕਵਰ ਲੱਗੇ, ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਹੈ ਵੀਰੇ।
ਹਾਂਜੀ।
ਲੋ ਪ੍ਰੋਫਾਈਲ ਟਾਇਰ ਪਏ ਨੇ ਬਾਈ ਜੀ, ਅਲਾਏ ਬਹੁਤ ਸੋਹਣੇ ਪਲਾਟੀ ਦੇ ਲੱਗੇ ਹੋਏ ਨੇ। ਦੋ ਹਜ਼ਾਰ ਸੋਲਾਂ ਮਾਡਲ, ਸਪੋਰਟਸ ਡੀਜ਼ਲ। ਠੀਕ ਹੈ ਵੀਰੇ, ਚੱਲੀ ਕਿੰਨੀ ਹੈ ਇਹ?
ਇਹ ਚੱਲੀ ਹੈ ਜੀ ਪੈਂਹਠ ਹਜ਼ਾਰ ਕਿਲੋਮੀਟਰ, ਸੱਤਰ ਦੇ ਕਰੀਬ।
ਠੀਕ ਹੈ। ਕੰਡੀਸ਼ਨ ਵਾਈਜ਼ ਬਾਈ ਜੀ ਬਹੁਤ ਨਵੀਂ ਕਾਰ ਆ, ਸੀਟ ਕਵਰ ਬਹੁਤ ਸੋਹਣੇ ਲੱਗੇ ਹੋਏ ਨੇ, ਮੈਟਿੰਗ ਹੋਈ ਹੋਈ ਆ, ਸਾਰਾ ਕੁਝ ਓਕੇ ਆ। ਤੇ ਗੱਡੀ ਦਾ ਰੇਟ ਬਾਈ?
ਗੱਡੀ ਦੀ ਡਿਮਾਂਡ ਹੈਗੀ ਜੀ ਸਾਢੇ ਪੰਜ ਲੱਖ ਰੁਪਈਆ।
ਠੀਕ ਹੈ।
ਹਾਂਜੀ।
ਤੇ ਮਾਨਤਾਨ ਹੋ
ਮਾਨਤਾਨ ਦਸ ਪੰਦਰਾਂ ਹਜ਼ਾਰ ਦਾ ਮਾਨਤਾਨ, ਯਾਨੀ ਕਿ ਪੰਜ ਤੀਹ ਪੈਂਤੀ, ਸਵਾ ਕੁ ਪੰਜ ਦੇ ਕਰੀਬ ਲਾਸਟ ਦੇ ਦੇਵਾਂਗੇ ਆਪਾਂ।
ਠੀਕ ਹੈ ਵੀਰੇ। ਤੇ ਡਾਊਨ ਪੇਮੈਂਟ ਇਹਦੀ ਕਿੰਨੀ ਕੁ ਚਾਹੀਦੀ ਹੈ?
ਡਾਊਨ ਪੇਮੈਂਟ ਦੀ ਲੱਖ ਰੁਪਈਆ ਜੀ ਚਾਹੀਦੀ।
ਇੱਕ ਲੱਖ ਰੁਪਈਆ ਡਾਊਨ ਪੇਮੈਂਟ ਦਾ ਲਿਆਓ ਬਾਈ ਜੀ, ਕਾਲੇ ਰੰਗ ਦੀ ਆਈ ਟਵੰਟੀ ਦੇ ਦਿਆਂਗੇ। ਅੱਗੇ ਆ ਗਈ ਬਾਈ ਜੀ ਥਾਰ, ਦੱਸਿਓ ਵੀਰੇ।
ਥਾਰ ਪੈਟਰੋਲ ਦੇ ਵਿੱਚ ਹੈ ਜੀ।
ਜੀ।
ਦੋ ਹਜ਼ਾਰ ਬਾਈ ਮਾਡਲ, ਫੋਰ ਬਾਈ ਫੋਰ।
ਹੂੰ। ਫੋਰ ਬਾਈ ਫੋਰ ਮੈਨੂਅਲ।
ਮੈਨੂਅਲ ਔਰ ਸਿਰਫ ਸੱਤ ਹਜ਼ਾਰ ਕਿਲੋਮੀਟਰ ਚੱਲੀ ਕਾਰ ਹੈ ਜੀ।
ਮਾਡਲ ਬਾਈ, ਚੱਲੀ ਸੱਤ ਹਜ਼ਾਰ।
ਚੱਲੀ ਸੱਤ ਹਜ਼ਾਰ ਜੀ।
ਪੂਰੇ ਰਿਕਾਰਡ ਨਾਲ ਚੱਲੀ ਹੈ?
ਪੂਰੇ ਰਿਕਾਰਡ ਨਾਲ ਚੱਲੀ ਹੈ ਜੀ, ਪੂਰੀ ਗਾਰੰਟੀ ਹੈ ਜੀ।
ਬਹੁਤ ਘੱਟ ਚੱਲੀ ਹੈ ਗੱਡੀ।
ਹਾਂਜੀ।
ਕਰੋ ਜੀ ਚੈੱਕ ਅੰਦਰੋਂ। ਕੰਡੀਸ਼ਨ ਵਾਈਜ਼ ਬਹੁਤ ਨਵੀਂ ਗੱਡੀ ਆ ਬਾਈ, ਪੈਟਰੋਲ ਦੀ ਥਾਰ ਫੋਰ ਬਾਈ ਫੋਰ ਮੈਨੂਅਲ ਗੇਅਰ ਦੇ ਵਿੱਚ। ਤੇ ਇਹਦਾ ਕੀ ਰੇਟ ਆ ਵੀਰੇ?
ਇਹ ਬਾਰਾਂ ਪਝੱਤਰ ਡਿਮਾਂਡ ਕਰਦੇ ਆ ਜੀ ਉਦਾਂ।
ਹੂੰ
ਸਾਢੇ ਕੁ ਬਾਰਾਂ ਕੁ ਲੱਖ ਰੁਪਏ ਦੇ ਕਰੀਬ ਕਾਰ ਦੇ।
ਸਾਢੇ ਬਾਰਾਂ ਦੀ ਗੱਡੀ ਮਿਲ ਜੂ?
ਹਾਂਜੀ ਸਰ।
ਤੇ ਡੇਢ ਤੋਂ ਦੋ ਲੱਖ ਰੁਪਇਆ?
ਦੋ ਲੱਖ ਰੁਪਏ ਡਾਊਨ ਪੇਮੈਂਟ ਨਾਲ ਸਰ ਜਾਏਗਾ ਇਹਦਾ।
ਠੀਕ ਹੈ ਵੀਰੇ, ਦੋ ਲੱਖ ਰੁਪਇਆ ਲੈ ਆਇਓ ਮਿੱਤਰੋ ਡਾਊਨ ਪੇਮੈਂਟ ਦਾ। ਤੇ ਅੱਗੇ ਗੱਡੀ ਖੜੀ ਆ ਸਕਾਰਪੀਓ, ਦੱਸਿਓ ਬਾਈ ਜੀ।
ਸਕਾਰਪੀਓ ਦੋ ਹਜ਼ਾਰ ਸਤਾਰਾਂ ਮਾਡਲ, ਐਸ ਸਿਕਸ ਪਲੱਸ, ਵੀਹ ਇੰਚੀ ਇਹਨੂੰ ਅਲੋਏ ਟਾਇਰ ਵੀ ਲੱਗੇ ਹੋਏ ਆ ਜੀ।
ਠੀਕ ਹੈ ਵੀਰੇ।
ਤੇ ਆਰਸੀ ਇਹਦੀ ਰਜਿਸਟਰਡ ਦੋ ਹਜ਼ਾਰ ਵੀਹ ਦੀ ਹੈ, ਪਾਸਿੰਗ ਦੋ ਹਜ਼ਾਰ ਵੀਹ ਤੱਕ ਹੀ ਹੈ ਇਹਦੀ ਉਸ ਹਿਸਾਬ ਨਾਲ।
ਓਕੇ, ਮਾਡਲ ਦੋ ਹਜ਼ਾਰ ਸਤਾਰਾਂ।
ਹਾਂਜੀ, ਮਾਡਲ ਦੋ ਹਜ਼ਾਰ ਸਤਾਰਾਂ।
ਰਜਿਸਟ੍ਰੇਸ਼ਨ ਵੀਹ ਦੀ ਹੈ।
ਹਾਂਜੀ ਹਾਂਜੀ, ਵੀਹ ਦੇ ਹਿਸਾਬ ਨਾਲ ਹੀ ਪਾਸਿੰਗ ਹੈ ਜੀ ਇਹਦੀ।
ਤਿੰਨ ਸਾਲ ਦੀ ਪਾਸਿੰਗ ਤੁਹਾਨੂੰ ਕਾਪੀ ਦੇ ਉੱਤੇ ਹੀ ਵੱਧ ਮਿਲ ਰਹੀ ਹੈ ਇਹਦੇ ਵਿੱਚ, ਇਹ ਫਾਇਦਾ ਹੋ ਜਾਂਦਾ।
ਹਾਂਜੀ ਹਾਂਜੀ।
ਐਸ ਸਿਕਸ ਪਲੱਸ ਗੱਡੀ ਹੈ, ਬਹੁਤ ਸੋਹਣੀ ਕਾਰ ਆ।
ਅਲਾਈ ਟਾਇਰ ਬਾਈ ਜੀ ਕਿੰਨੇ ਇੰਚੀ ਪਏ ਹੋਏ ਨੇ ਇਹਦੇ ਵਿੱਚ?
ਵੀਹ ਇੰਚੀ ਪਏ ਹੈ ਜੀ।
ਵੀਹ ਇੰਚੀ ਅਲਾਈ ਟਾਇਰ ਮਰਸਡੀਜ਼ ਵਾਲੇ ਲਾਏ ਪਏ ਹੋਏ ਨੇ ਬਾਈ।
ਹਾਂਜੀ।
ਤੇ ਬਹੁਤ ਸੋਹਣੀ ਕਾਰ ਹੈ, ਫਰੰਟ ਗ੍ਰਿਲ ਵੀ ਚੇਂਜ ਹੈ, ਕਲਾਸਿਕ ਵਾਲੀ ਲੱਗੀ ਹੋਈ ਹੈ, ਦੇਖਣ ਦਾ ਕਲਾਸਿਕ ਹੀ ਲੱਗਦੀ ਹੈ ਨਾ।
ਬਿਲਕੁਲ ਜੀ, ਬਿਲਕੁਲ ਕਲਾਸਿਕ ਜੀ ਹੈ ਜੀ।
ਠੀਕ ਹੈ ਵੀਰੇ, ਤੇ ਚੱਲੀ ਕਿੰਨੀ ਕਾ ਇਹ?
ਇਹ ਚੱਲੀ ਹੈਗੀ ਜੀ ਪਚਾਨਵੇਂ ਹਜ਼ਾਰ ਤੇ ਦਸ ਲੱਖ ਪਝੱਤਰ ਹਜ਼ਾਰ ਡਿਮਾਂਡ ਕਰਦੇ ਆ ਆਪਾਂ।
ਹੂੰ ਠੀਕ ਹੈ।
ਇਹ ਛੋਟੀ ਜਿਹੀ ਗੱਲ, ਸਾਢੇ ਦਸ ਦੀ ਆਪਾਂ ਦੇ ਦਾਂਗੇ ਜੀ।
ਸਾਢੇ ਦਸ ਦੀ ਗੱਡੀ ਮਿਲ ਜੂ ਤੇ ਨੌ ਲੱਖ ਦਾ ਲੋਨ ਹੋ ਜੂਗਾ।
ਨੌ ਲੱਖ ਦਾ ਬੜੇ ਆਰਾਮ ਨਾਲ ਲੋਨ ਹੋ ਜਾਏਗਾ ਜੀ ਇਹਦਾ।
ਡੇਢ ਲੱਖ ਰੁਪਈਆ ਲੈ ਆਇਓ ਬਾਈ ਇਹਦੇ ਵਾਸਤੇ ਡਾਊਨ ਪੇਮੈਂਟ ਦਾ। ਅੱਗੇ ਖੜੀ ਆ ਕਾਰ ਅਰਟਿਗਾ, ਦੱਸੋ ਜੀ।
ਅਰਟਿਕਾ ਜੀ, ਅਰਟਿਕਾ ਜੀ ਦੋ ਹਜ਼ਾਰ ਸਤਾਰਾਂ ਮਾਡਲ, V D I model ਹੈ ਜੀ, ਸੈਕੰਡ ਓਨਰ ਕਾਰ ਹੈ ਜੀ ਤੇ ਪੰਜ ਲੱਖ ਸੱਤਰ ਹਜ਼ਾਰ ਡਿਮਾਂਡ ਕਰਦੀ ਹੈ ਇਹਦੀ ਜੀ।
ਹੂੰ ਠੀਕ ਹੈ। ਹੂੰ
ਸਾਢੇ ਕੁ ਪੰਜ ਦੀ ਕਾਰ ਦੇ ਦੇਵਾਂਗੇ ਤੇ ਸਾਢੇ ਕੁ ਚਾਰ ਲੱਖ ਦਾ ਤਕਰੀਬਨ ਲੋਨ ਵੀ ਹੋ ਜਾਏਗਾ।
ਠੀਕ ਹੈ।
ਲੱਖ ਰੁਪਇਆ ਦੇ ਕੇ ਤੁਹਾਨੂੰ ਕਾਰ ਮਿਲ ਜਾਏਗੀ। ਇਹ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ ਜੀ।
ਇੱਕ ਲੱਖ ਰੁਪਈਆ ਲਿਆਓ ਬਾਈ ਜੀ ਡਾਊਨ ਪੇਮੈਂਟ ਦਾ ਤੇ ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ ਉੱਤੇ। ਕੰਡੀਸ਼ਨ ਚੈੱਕ ਕਰੋ ਅੰਦਰੋਂ, V D I diesel ਦੀ ਕਾਰ ਹੈ, ਸੱਤ ਸੀਟਰ ਅਰਟਿਗਾ ਜੇ।
ਡੀਜ਼ਲ ਦੀ ਕਾਰ ਹੈ ਜੀ, ਸਤਾਰਾਂ ਮਾਡਲ, ਵੈਸੇ ਸਾਢੇ ਪੰਜ ਦੀ ਬਹੁਤ ਰੇਅਰ ਮਿਲਦੀ ਹੈ ਜੀ।
ਬਿਲਕੁਲ ਬਾਈ, ਜੇ ਕਿਸੇ ਵੀਰ ਨੂੰ ਚਾਹੀਦਾ ਤਾਂ ਫਟਾਫਟ ਕਾਲ ਕਰ ਲਿਓ ਬਾਈ, ਸਿੰਗਲ ਪੀਸ ਹੀ ਹੈ।
ਹਾਂਜੀ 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 ਹਾਂਜੀ।
ਤੇ ਅੱਗੇ ਆ ਗਈ ਐਕਸ ਐਲ ਸਿਕਸ ਹੈ ਇਹ
ਐਕਸ ਐਲ ਸਿਕਸ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ, ਟੌਪ ਮਾਡਲ ਅਲਫਾ ਤੇ ਸਾਰੇ ਨਾਲੋਂ ਟੌਪ ਮਾਡਲ ਹੈ ਜੀ।
ਜੀ। ਠੀਕ ਹੈ, ਇਹ ਤਾਂ ਪੈਟਰੋਲ ਦੀ ਕਾਰ ਹੈ ਨਾ?
ਇਹ ਪੈਟਰੋਲ ਦੀ ਕਾਰ ਹੈ ਜੀ।
ਠੀਕ ਹੈ ਵੀਰੇ, ਇਹ ਵੀ ਸੱਤ ਸੀਟਰ ਆ ਬਾਈ, ਐਕਸ ਐਲ ਸਿਕਸ ਸੱਤ ਸੀਟਰ ਦੇ ਵਿੱਚ ਬਹੁਤ ਸੋਹਣੀ ਕਾਰ ਹੈ, ਕਰੋ ਚੈੱਕ।
ਹਾਂਜੀ ਹਾਂਜੀ।
ਚੱਲੀ ਕਿੰਨੀ ਕਿਹਾ ਵੀਰੇ?
ਇਹ ਚੱਲੀ ਪੈਂਤੀ ਹਜ਼ਾਰ ਹੈ ਜੀ।
ਸਿਰਫ ਪੈਂਤੀ ਹਜ਼ਾਰ, ਇੱਕੀ ਮਾਡਲ, ਅਲਫਾ ਟੌਪ ਮਾਡਲ ਗੱਡੀ, ਪੁਸ਼ ਬਟਨ ਸਟਾਰਟ ਵਾਲੀ ਬਈ। ਤੇ ਇਹਦਾ ਰੇਟ ਵੀਰੇ?
ਇਹਦਾ ਸਰ ਅੱਠ ਪਝੱਤਰ ਡਿਮਾਂਡ ਕਰ ਰਹੇ ਹਾਂ ਅਸੀਂ ਤੇ ਸਾਢੇ ਅੱਠ ਦੇ ਕਰੀਬ ਆਪਾਂ ਦੇ ਦੇਵਾਂਗੇ ਕਾਰ ਇਹ ਤੁਹਾਨੂੰ।
ਹੂੰ ਸਾਢੇ ਅੱਠ ਦੀ।
ਹਾਂਜੀ ਹਾਂਜੀ।
ਤੇ ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਤੇ ਸਾਢੇ ਛੇ ਸੱਤ ਦੇ ਵਿੱਚ ਵਿੱਚ ਹੋ ਜਾਏਗਾ ਜੀ।
ਸੱਤ ਕੁ ਦਾ ਮੰਨ ਕੇ ਚੱਲੋ ਹੋ ਜਾਊਗਾ। ਡੇਢ ਕੁ ਲੱਖ ਰੁਪਈਆ, ਡੇਢ ਤੋਂ ਪੌਣੇ ਦੋ ਲੱਖ ਰੁਪਈਆ ਡਾਊਨ ਪੇਮੈਂਟ ਲਿਆਓ, ਬਾਕੀ ਸਾਰਾ ਲੋਨ ਹੋ ਜੂ।
ਹਾਂਜੀ ਬਿਲਕੁਲ। ਹਾਂਜੀ
ਇਹ ਗੱਡੀਆਂ ਲੈਣ ਬਾਈ ਤੁਸੀਂ ਹੁਣ Raj car bazar Phagwara ਸ਼ਹਿਰ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਸਾਈ ਪਾ ਕੇ ਵੀ ਗੱਡੀ ਬੁੱਕ ਹੋ ਜੂ ਤੇ ਜ਼ੀਰੋ ਡਿਟੇਲ ਲੈਣੀ ਤਾਂ ਕਾਲ ਕਰਕੇ ਬਾਈ ਉਹਨਾਂ ਨਾਲ ਗੱਲਬਾਤ ਕਰ ਲਿਓ।
ਬਿਲਕੁਲ
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।